ਜਿਹੜਾ ਇਹ ਪ੍ਰੋਗਰਾਮ ਕਹਿ ਰਹੇ ਵੀ ਉਹ ਖਾਨ ਸਾਹਿਬ ਨੇ ਵਿੱਢਿਆ ਨਹੀਂ, ਇਹ ਅਸਲ ਸਿਰੇ ਤਾਂ ਮਨਜੀਤ ਬਿੱਟੀ ਜੀ ਨੂੰ ਜਾਂਦਾ। ਇਹਦੇ ਜਿਹੜੇ ਸਾਰੇ ਜਿਵੇਂ ਕਹਿੰਦਾ ਪ੍ਰਭਾਰੀ ਲੱਗੇ ਸਾਡੇ ਡਾਕਟਰ ਚੌਹਾਨ ਸਾਹਿਬ, ਇਸ ਫੰਕਸ਼ਨ ਦੇ ਪ੍ਰਭਾਰੀ ਸਾਡੇ ਮਨਜੀਤ ਬਿੱਟੀ ਜੀ ਹੈ ਤੇ ਇਹਨਾਂ ਦੇ ਹੌਸਲੇ ਨਾਲ ਹੀ ਅਸੀਂ ਇਹ ਕੰਮ ਕਰ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਸਲਾਮ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਇਸ ਰੋਜ਼ੇ ਦੇ ਅਵਸਰ ਦੀਆਂ। ਮੈਂ ਧੰਨਵਾਦੀ ਹਾਂ ਆਪ ਸਭ ਦਾ, ਸਮੂਹ ਧਰਮਾਂ ਤੋਂ, ਸਮੂਹ ਵਰਗਾਂ ਤੋਂ ਇੱਥੇ ਜਿਹੜੇ ਇਕੱਤਰ ਹੋਏ ਹੋ। ਬਹੁਤ ਵਾਰ ਇਬਰਾਹਿਮ ਜੀ ਦੇ ਨਾਲ ਇਹ ਗੱਲ ਹੋਈ ਕਿ ਵੀ ਮੇਰੀ ਮਨਸ਼ਾ ਸੀ ਤੇ ਮਨਸ਼ਾ ਹੈ ਵੀ ਅੱਜ ਕਿ ਇੱਕ ਥਾਂ ਤੇ ਆਪਾਂ ਸ਼ਹਿਰ ਦੇ ਜਿਹੜੇ ਕਹਾਉਣ ਵਾਲੇ ਅਮੀਰ ਬੰਦੇ ਨੇ ਉਹਨਾਂ ਨੂੰ ਮੈਂ ਇਕੱਠੇ ਕਰਾਂ ਤੇ ਕਰਾਂ ਵੀ ਗਾਂਧੀ ਨਗਰ 'ਚ ਥੱਲੇ ਭੁੰਜੇ ਬੈਠ ਕੇ ਅਸੀਂ ਸਾਰੇ ਲੰਗਰ ਛਕੀਏ। ਮੈਂ ਧੰਨਵਾਦੀ ਹਾਂ ਇਬਰਾਹਿਮ ਖਾਨ ਜੀ ਦਾ ਕਿ ਉਹਨਾਂ ਨੇ ਵੈਸਾ ਹੀ ਨਜ਼ਾਰਾ ਜਿਹੜਾ ਮੈਂ ਸੋਚਿਆ ਸੀ ਅੱਜ ਮੈਨੂੰ ਉਸ ਦੇ ਦਰਸ਼ਨ ਕਰਵਾਏ ਨੇ, ਜਿੱਥੇ ਸਾਰੇ ਧਰਮਾਂ ਦੇ ਅਸੀਂ ਲੋਕ ਸਾਰੇ ਇਕੱਠੇ ਹੋਏ ਹਾਂ। ਬਚਪਨ ਦੇ ਵਿੱਚ ਜਿਵੇਂ ਭਾਈ ਸਾਹਿਬ ਨੇ ਕਿਹਾ ਸੀ, ਏਕ ਨੂਰ ਤੇ ਸਭ ਜਗ ਉਪਜਿਆ, ਮਾਨਵਤਾ ਦਾ ਸੰਦੇਸ਼ ਮੈਨੂੰ ਬਚਪਨ ਤੋਂ ਹੀ ਮਿਲਣਾ ਸ਼ੁਰੂ ਹੋ ਗਿਆ ਸੀ। ਮੇਰੇ ਬਜ਼ੁਰਗਾਂ ਨੇ ਮੈਨੂੰ ਇੱਕ ਗੱਲ ਦੱਸੀ ਸੀ ਜਿਹੜੀ ਮੈਂ ਆਪ ਸਭ ਦੇ ਨਾਲ ਸਾਂਝੀ ਕਰਦਾ। ਇੱਕ ਨਾਵਲ ਹੈ, ਇਬਰਾਹਿਮ ਖਾਨ ਜੀ ਸੁਣਨ ਵਾਲੀ ਗੱਲ ਹੈ ਤੁਹਾਡੇ, ਇੱਕ ਨਾਵਲ ਹੈ ਪੰਜਾਬੀ ਦੇ ਵਿੱਚ ਜਿਹਦਾ ਨਾਮ ਹੈ ਮੈਂ ਪਾਕਿਸਤਾਨ ਨਹੀਂ ਜਾਣਾ। ਮੈਂ ਪਾਕਿਸਤਾਨ ਨਹੀਂ ਜਾਣਾ ਨਾਵਲ ਦੇ ਜਿਹੜੇ ਹੀਰੋ ਨੇ ਉਹ ਨੇ ਕਾਮਰੇਡ ਰੁਲਦੂ ਖਾਨ। ਕਾਮਰੇਡ ਰੁਲਦੂ ਖਾਨ ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਦੇ ਨਾਂ ਤੇ ਅੱਜ ਮੋਗਾ ਦੇ ਵਿੱਚ ਭਵਨ ਵੀ ਬਣਿਆ ਤੇ ਕਾਮਰੇਡ ਸਰਜੀਤ ਖਾਨ ਨੂੰ ਬਾਂਹ ਤੋਂ ਫੜ ਕੇ ਕਹਿ ਦਿੰਦੇ ਸੀ ਵੀ ਪਹਿਲਾਂ ਆਹ ਕੰਮ ਨਿਬੇੜ ਫੇਰ ਕਰੀਂ ਕੋਈ ਗੱਲ ਆਪਦੀ ਰਾਜਨੀਤੀ ਵਾਲੀ। ਉਹ ਇੱਕੋ ਇੱਕ ਇਨਸਾਨ ਸੀ ਜਿਹਨੇ ਬਹੁਤ ਨਾਮਨਾ ਖੱਟਿਆ, ਪਰ ਉਸ ਦੇ ਬਚਪਨ ਤੇ ਦੱਸਿਆ ਗਿਆ ਜਦੋਂ ਉਹ ਉੱਨੀ ਵੀਹ ਸਾਲਾਂ ਦੇ ਸੀ, ਉਹਨਾਂ ਦਾ ਪਰਿਵਾਰ, ਉਹਨਾਂ ਦਾ ਸਹੁਰਾ ਪਰਿਵਾਰ ਜੋ ਇੱਕ ਕਾਜ਼ੀ ਸਾਹਿਬ ਸੀਗੇ, ਪਾਕਿਸਤਾਨ ਸਾਰੇ ਚਲੇ ਗਏ, ਪਰ ਉਹਨਾਂ ਨੇ ਕਿਹਾ ਕਿ ਵੀ ਮੈਂ ਪਾਕਿਸਤਾਨ ਨਹੀਂ ਜਾਣਾ, ਮੈਂ ਤਾਂ ਆਪਦੇ ਪਿੰਡ ਖੋਟਿਆਂ 'ਚ ਹੀ ਬਸੂੰਗਾ, ਇੱਥੇ ਮੇਰਾ ਰੱਬ ਵਸਦਾ ਹੈ, ਮੇਰਾ ਪਰਿਵਾਰ ਵਸਦਾ ਹੈ। ਖੋਟੇ ਪਿੰਡ ਹੈ ਇੱਧਰ ਜੇ ਆਪਾਂ ਮੋਗੇ ਵੱਲ ਨੂੰ ਜਾਈਏ ਤਾਂ।
ਉਹਨਾਂ ਦੇ ਨਾ ਜਾਣ ਕਾਰਨ ਉਸ ਤੋਂ ਬਾਅਦ ਇਹ ਹੋਇਆ ਕਿ ਵੀ ਉਹਨਾਂ ਨੂੰ ਕੁਛ ਆਪਣੇ ਚੋਂ ਹੀ ਆਪਣੇ ਭਰਾ ਹੀ ਉਹਨਾਂ ਨੂੰ ਮਾਰਨ ਪੈ ਗਏ। ਪਰ ਉਹ ਕਹਿੰਦੇ ਮੈਂ ਪਾਕਿਸਤਾਨ ਨਹੀਂ ਜਾਣਾ, ਰਹੂੰਗਾ ਤਾਂ ਇੱਥੇ ਹੀ। ਤਾਂ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਜੇ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਸੇਲਬਰਾ ਪਿੰਡ ਚਲੇ ਜਾਓ, ਉਹਨਾਂ ਕੋਲੇ ਰਫਲਾਂ ਹੈਗੀਆਂ, ਤੁਹਾਡਾ ਬਚਾਅ ਕਰ ਲੈਣਗੇ। ਸਾਡਾ ਪਰਿਵਾਰ, ਅਸੀਂ ਪਹਿਲਾਂ ਤੋਂ ਬਸ਼ਿੰਦੇ ਸੇਲਬਰਾ ਦੇ ਸਾਂ, ਪਰ ਮੇਰੇ ਦਾਦਾ ਜੀ ਫੌਜ ਵਿੱਚ ਹੋਣ ਕਰਕੇ ਪਾਕਿਸਤਾਨ ਚਲੇ ਗਏ ਸੀ। ਅਸੀਂ ਉੱਥੋਂ ਉੱਜੜ ਕੇ ਆਏ ਸੀ। ਇੱਕ ਸਿਰਫ ਪੰਦਰਾਂ ਸਾਲ ਦੇ ਉੱਨੀ ਸੌ ਬੱਤੀ ਚ ਅਸੀਂ ਗਏ ਸੀ ਤੇ ਉੱਨੀ ਸੌ ਸੰਤਾਲੀ ਚ ਅਸੀਂ ਵਾਪਸ ਆਏ ਸੀ। ਉੱਥੋਂ ਉੱਜੜ ਕੇ ਆਏ ਸੀ, ਮਾਰ ਖਾਂਦੇ ਆਏ ਸੀ। ਕਿਸ ਭਾਈਚਾਰੇ ਤੋਂ ਮਾਰ ਖਾਣੀ ਸੀ ਉਹ ਆਪ ਸਭ ਜਾਣਦੇ ਹੋ। ਪਰ ਇੱਥੇ ਆ ਕੇ ਮੇਰੇ ਪਿਤਾ ਜੀ ਨੇ ਇੱਕ ਪ੍ਰਣ ਕੀਤਾ ਸੀ ਕਿ ਵੀ ਜੇ ਮੇਰੇ ਕੋਲੇ ਕੋਈ ਸ਼ਰਨ ਲਈ ਆਊਗਾ ਤੇ ਜਾਂ ਮੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਊਂਗਾ। ਰਫਲਾਂ ਦੇ ਨਾਲ ਉਹਨਾਂ ਦਾ ਪਹਿਰਾ ਦਿੱਤਾ, ਉਹਨਾਂ ਨੂੰ ਕਈ ਸਾਲ ਤੱਕ ਉਹਨਾਂ ਨੂੰ ਸ਼ਰਨ ਦਿੱਤੀ। ਉਹ ਆਪਦੇ ਮੁੱਢਲੇ ਜਿਹੜੇ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਬਵੰਜਾ ਦੇ ਪੰਜ ਸਾਲ ਸੀ, ਉਹਦੇ ਚੋਂ ਨੱਬੇ ਪਰਸੈਂਟ ਕਾਮਰੇਡ ਰੁਲਦੂ ਖਾਨ ਸੇਲਬਰਾ ਵਿੱਚ ਵਸੇ ਸੀ। ਇਹ ਜੀ ਸੋਚ ਤੇ ਇਹ ਜਿਹੇ ਦਰਸ਼ਨ ਜਿਹੜੇ ਅੱਜ ਇਬਰਾਹਿਮ ਖਾਨ ਜੀ ਨੇ ਮੈਨੂੰ ਕਰਾਤੇ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਨਾਲ ਹੀ ਆਪ ਸਭ ਦਾ ਵੀ ਧੰਨਵਾਦੀ ਹਾਂ ਤੇ ਆਪ ਸਭ ਨੂੰ ਰੋਜ਼ੇ ਦੀਆਂ ਮੁਬਾਰਕਾਂ ਦਿੰਦਾ ਹਾਂ।
ਮੈਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ।
ਇਹਨਾਂ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ।
ਇਬਰਾਹਿਮ ਖਾਨ ਦੀ ਬਦੌਲਤ ਅੱਜ ਮਸਜਿਦ ਵਿੱਚ ਇਕੱਠੇ ਹੋਏ ਹਾਂ ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਰੋਜ਼ੇ ਦੀ ਵਧਾਈ ਦਿੰਦਾ। ਅਸੀਂ ਬਹੁਤ ਸਮੇਂ ਤੋਂ ਖਾਨ ਸਾਹਿਬ ਦੇ ਨਾਲ ਬੜਾ ਪਿਆਰ ਹੈ, ਜੁੜੇ ਹੋਏ ਹਾਂ, ਇੱਕ ਦੂਜੇ ਦੇ ਪਰਿਵਾਰਕ ਰਿਲੇਸ਼ਨ ਹੈ। ਕਿਤੇ ਵੀ ਦੁੱਖ ਦੇ ਸੁੱਖ ਦੇ ਸਾਰਿਆਂ ਦੇ ਇਹ ਖੜ੍ਹਦੇ ਆ, ਅਸੀਂ ਵੀ ਨਾਲ ਖੜ੍ਹਦੇ ਹਾਂ। ਅੱਜ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਇਬਰਾਹਿਮ ਖਾਨ ਰਾਜਸਥਾਨ ਤੋਂ, ਜੈਪੁਰ ਤੋਂ ਚੱਲ ਕੇ ਇੱਥੇ ਇਹਨਾਂ ਨੇ ਇੰਨੀ ਕੁ ਆਪਦੀ ਮੁਹੱਬਤ ਪਿਆਰ ਵਧਾਇਆ ਕਿ ਹਰ ਸਮਾਜ ਇਹਨਾਂ ਦੇ ਨਾਲ ਖੜ੍ਹਦਾ ਹੈ। ਅੱਜ ਆਪਾਂ ਸਾਰੇ ਹੀ ਦੇਖੋ ਵੱਖ-ਵੱਖ ਧਰਮਾਂ ਤੋਂ ਆ, ਹਿੰਦੂ ਧਰਮ ਵੀ ਇੱਥੇ ਆ, ਸਿੱਖ ਧਰਮ ਵੀ ਹੈ, ਹੋਰ ਵੀ ਸਾਰੇ ਹੀ ਪਹੁੰਚੇ ਹੋਏ ਆ। ਮੈਂ ਸਾਰਿਆਂ ਦਾ ਦਿਲੋਂ ਤਹਿ ਧੰਨਵਾਦੀ ਆ ਤੇ ਮੈਂ ਖਾਨ ਸਾਹਿਬ ਨੂੰ ਬਹੁਤ ਬਹੁਤ ਵਧਾਈ।
ਸਮੂਹ ਭਰਾਵਾਂ ਨੂੰ ਜਿਹੜੇ ਮੁਸਲਮਾਨ ਵੀਰ ਇਹਨਾਂ ਦਾ ਅੱਜ ਰੋਜ਼ੇ ਦਾ ਤਿਉਹਾਰ ਹੈ, ਉਹਨਾਂ ਦੀ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਹੋਵੇ। ਦੂਸਰੀ ਮੈਨੂੰ ਗੁਰੂ ਨਾਨਕ ਦੇਵ ਜੀ ਦੀ ਬੈਠੇ ਬੈਠੇ ਗੱਲ ਯਾਦ ਆਈ, ਉਹ ਬਿਲਕੁਲ ਇਸੇ ਤਰ੍ਹਾਂ ਹੀ ਲੱਗ ਰਹੀ ਹੈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਸਾਰੇ ਭਰਾ ਸਾਰੇ ਇੱਕ ਤਰ੍ਹਾਂ ਹੀ ਲੱਗ ਰਿਹਾ ਵੀ ਜਿਵੇਂ ਉਸੇ ਪਰਮਾਤਮਾ ਦੇ ਹਿੰਦੂ ਵੀਰ ਬੈਠੇ ਇੱਥੇ, ਮੁਸਲਮਾਨ ਭਰਾ ਦਾ ਪ੍ਰੋਗਰਾਮ ਹੀ ਹੈ ਤੇ ਸਿੱਖ ਭਰਾ ਵੀ ਆਏ ਆ। ਇਸ ਕਰਕੇ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੋਵੇ ਕਿ ਸਾਰੇ ਵੀਰ ਇਕੱਠੇ ਹੋਏ ਆ। ਇਸੇ ਤਰ੍ਹਾਂ ਭਾਈਚਾਰਾ ਬਣਿਆ ਰਹੇ ਤਾਂ ਕਿ ਆਪਾਂ ਨੂੰ ਜੋ ਇਹ ਰਾਜਨੀਤਿਕ ਲੋਕ ਹੈ ਇਹ ਆਪਸ ਵਿੱਚ ਦੀ ਲੜਾ ਰਹੇ ਆ, ਜੋ ਪਾੜਾ ਪਾ ਰਹੇ ਆ ਧਰਮਾਂ ਦੇ ਨਾਂ ਤੇ, ਉਹ ਯਾਨੀ ਕਿ ਵੀ ਇਹ ਨਾ ਕਰ ਸਕਣ, ਇਹ ਕਾਮਯਾਬ ਨਾ ਹੋ ਸਕਣ। ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਧਰਮ ਵਾਲਿਆਂ ਨੂੰ ਕਰਨੇ ਚਾਹੀਦੇ ਆ।
ਇਨਵਾਈਟ ਕਰਨਾ ਚਾਹੀਦਾ ਦੂਸਰੇ ਧਰਮ ਦੇ ਲੋਕਾਂ ਨੂੰ, ਫਿਰ ਆਪਸ ਵਿੱਚ ਦੀ ਭਾਈਚਾਰਾ ਵੱਧਦਾ ਰਹਿੰਦਾ ਹੈ। ਤੇ ਇਹ ਗੁਰੂ ਨਾਨਕ ਦੇਵ ਜੀ ਦੀ ਜੋ ਪੰਕਤੀ ਹੈ ਇਹ ਯਾਨੀ ਕਿ ਸਫਲ ਹੋ ਸਕੇ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਇਬਰਾਹਿਮ ਖਾਨ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਵੀਰ ਇਬਰਾਹਿਮ ਖਾਨ ਜੀ ਦੇ ਸੱਦੇ ਤੇ ਪਹੁੰਚੇ। ਜੇ ਨਾਂ ਲਈਏ ਤਾਂ ਇਕੱਲੇ ਇਕੱਲੇ ਤਾਂ ਬੜਾ ਟਾਈਮ ਆ, ਸਾਰੀਆਂ ਹੀ ਮਹਾਨ ਹਸਤੀਆਂ ਨੇ, ਬੜੇ ਸਾਰੇ ਸਿਆਣੇ ਬੰਦੇ ਨੇ, ਸਾਰੇ ਧਰਮਾਂ ਤੋਂ ਆਏ ਆ। ਜਿਹੜੀ ਇੱਕ ਗੱਲ ਹੈ ਅੱਜ ਜਿਹੜੀ ਕੀਤੀ ਹੈ ਨਾ ਇਬਰਾਹਿਮ ਖਾਨ ਨੇ, ਜਿਹੜੀਆਂ ਵੱਡੀਆਂ ਮੁਬਾਰਕਾਂ ਵਧਾਈਆਂ, ਇਹ ਸੋਹਣਾ ਕਾਰਜ ਸਾਰੇ ਧਰਮਾਂ ਨੂੰ ਇੱਕ ਥਾਂ ਤੇ ਇਕੱਠਾ ਕਰ ਲੈਣਾ, ਇਹ ਇਹਦੇ ਹਿੱਸੇ 'ਚ ਹੀ ਆਇਆ ਹੈ। ਹੋਰ ਭਾਵੇਂ ਸਾਰੇ ਸਿਆਣੇ ਡਾਕਟਰ, ਵੱਡੇ ਵੱਡੇ ਲੀਡਰ, ਯੋਗਦਾਨ ਪਾਉਣ ਵਾਲੇ ਸਾਰੇ ਬੈਠੇ ਆ, ਪਰ ਜਿਹੜਾ ਇਹਨੇ ਇਹ ਅੱਜ ਰੋਜ਼ਿਆਂ ਦੇ ਮੌਕੇ ਤੇ ਅੱਜ ਖੁਸ਼ੀ ਦਾ ਇੱਕ ਇਹੋ ਜਿਹਾ ਕਾਰਜ ਕਰਤਾ, ਇਹ ਕਿਤੇ ਕਿਤੇ ਕੋਈ ਕੋਈ ਕਰਿਆ ਕਰਦਾ ਹੈ। ਹੁਣ ਹਰ ਰੋਜ਼ ਕਿੰਨੇ ਧਰਮਾਂ ਦੇ ਵੱਡੇ ਵੱਡੇ ਇਕੱਠ ਹੋਈ ਜਾਂਦੇ ਆ, ਹਿੰਦੂ ਧਰਮ ਦਾ, ਮੁਸਲਮਾਨ ਭਰਾਵਾਂ ਦਾ, ਸਿੱਖ ਧਰਮ ਦਾ, ਈਸਾਈਆਂ ਦਾ, ਸਾਰਿਆਂ ਦੇ ਆਪਦੇ ਆਪਦੇ ਧਰਮ ਨੂੰ ਵਧਾਉਣ ਵਾਸਤੇ, ਪ੍ਰਚਾਰ ਕਰਨ ਵਾਸਤੇ ਸਾਰਿਆਂ ਦੇ ਕਾਰਜ ਚੱਲਦੇ ਆ। ਤੇ ਆਹ ਜਿਹੜਾ ਕਾਰਜ ਬੜਾ ਸੋਹਣਾ ਕੀਤਾ ਹੈ, ਜਿਹਦੇ ਵਿੱਚ ਸਾਰਿਆਂ ਨੂੰ ਇਕੱਠਾ ਕਰ ਲਿਆ, ਜਿਨ੍ਹਾਂ ਨੇ ਪਹਿਲਾਂ ਦੱਸਤੀ ਇਹ ਗੱਲ ਵੀ ਆਪਣਾ ਜਿਹੜਾ ਅਸਲ ਦੇ ਵਿੱਚ ਇਹ ਪ੍ਰੋਗਰਾਮ ਨਾ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇੱਕ ਥਾਂ ਖੜਾਈਏ, ਸਾਰਿਆਂ ਦੇ ਕਾਰਜ, ਸਾਰਿਆਂ ਦੇ ਤਿਉਹਾਰ, ਸਾਰੇ ਕੰਮ ਸਾਂਝੇ ਹੋਵਣ, ਇੱਕ ਦੂਸਰੇ ਦੇ ਕੰਮ ਦੇ ਵਿੱਚ ਸ਼ਰੀਕ ਹੋਈਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਪਾਤਸ਼ਾਹ ਨੇ ਇੱਕ ਇਹੀ ਗੱਲ ਕਹੀ ਸੀ ਨਾ ਕਿ ਜਿੰਨੇ ਧਰਮਾਂ ਦੇ ਵਿੱਚ ਲੋਕ ਹੈ, ਜੇ ਦੇਖੀਏ ਉਹਨਾਂ ਦਾ ਧਰਮ ਤਾਂ ਇੱਕੋ ਹੀ ਹੈ। ਇੱਥੇ ਆ ਕੇ ਧਰਮ ਬਣੇ, ਜਾਤਾਂ ਗੋਤਾਂ ਨਸਲਾਂ ਦੇ ਵਿੱਚ ਲੋਕ ਪਏ। ਜੇ ਹੁਣ ਇਹ ਗੱਲ ਦੇਖੀਏ ਪਿੱਛੇ ਤੋਂ ਪਰਮਾਤਮਾ ਤੋਂ ਜੀਵ ਆਉਂਦੇ ਹੈ, ਉਦੋਂ ਤਾਂ ਪਿੱਛੇ ਦਾ ਕਿਸੇ ਦਾ ਕੋਈ ਧਰਮ ਨਹੀਂ, ਸਭ ਦੇ ਇੱਥੇ ਧਰਮਾਂ ਦੇ ਵਿੱਚ ਕੋਈ ਜਿਹੜੇ ਵੀ ਧਰਮ ਦੇ ਨਾਲ ਜੁੜਿਆ ਜਾਂਦਾ ਹੈ ਉਸੇ ਧਰਮ ਨੂੰ ਅਪਣਾ ਲੈਂਦੇ ਨੇ ਤੇ ਸਾਰੇ ਇਹ ਧਰਮਾਂ 'ਚ ਤੁਰੇ ਹੋਏ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਬਰਾਹਿਮ ਖਾਨ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਰੱਖਿਆ ਹੈ, ਜਿੰਨੇ ਵੀ ਸਾਰੇ ਧਰਮ ਇਕੱਠੇ ਹੋ ਕੇ ਆਏ ਆ, ਇਹਨਾਂ ਦਾ ਬਹੁਤ ਬਹੁਤ ਹਾਰਦਿਕ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ। ਮੈਂ ਖਾਨ ਸਾਹਿਬ ਨੂੰ ਇਹੀ ਦੱਸਣਾ ਚਾਹੁੰਦਾ ਗਾ ਕਿ ਜਿੰਨੇ ਪਿਛਲੇ ਲੰਬੇ ਸਮੇਂ ਤੋਂ ਅਸੀਂ ਇਹਦੇ ਨਾਲ ਵਰਤਦੇ ਆ ਰਹੇ ਹਾਂ, ਮੈਨੂੰ ਤਾਂ ਵੀਹ ਸਾਲ ਹੋ ਗਏ, ਪਰ ਲੇਕਿਨ ਜਿੰਨਾ ਸਾਡੇ ਇਹ ਕੰਮ ਆਉਂਦਾ ਗਾ, ਅਸੀਂ ਸ਼ਾਇਦ ਨਾ ਇਹਨਾਂ ਦੇ ਕੰਮ ਆ ਸਕੀਏ। ਹਰ ਸਮੇਂ ਚੌਵੀ ਘੰਟੇ ਤਰਤ ਪਰਤ ਇਹ ਤਿਆਰ ਰਹਿੰਦੇ ਆ। ਇੱਕ ਫੋਨ ਮਾਰਦੇ ਆ ਤੇ ਪੰਜ ਫੋਨ ਕਾਲ ਇਹਨਾਂ ਦੀ ਆਉਂਦੀਆਂ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈਗਾ। ਮੈਂ ਕਾਫੀ ਲੰਬੇ ਸਮੇਂ ਤੋਂ ਉਹਨਾਂ ਨਾਲ ਜੁੜਿਆ ਵਾਂ। ਅੱਜ ਉਹ ਰੋਜ਼ਾ ਦੇ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਨੂੰ, ਇਹੋ ਜਿਹੇ ਪ੍ਰੋਗਰਾਮ ਸਦਾ ਹੁੰਦੇ ਰਹਿਣ ਅਤੇ ਬਹੁਤ ਬਹੁਤ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਸਾਰੇ ਧਰਮ ਇਕੱਠੇ ਕਰ ਦਿੱਤੇ ਜਾਣ। ਅੱਜ ਵਕਤ ਦੀ ਜ਼ਰੂਰਤ ਹੈ।
ਜੋ ਕੰਮ ਇਹਨਾਂ ਨੇ ਅੱਜ ਕੀਤਾ ਹੈ, ਇਹ ਅੱਜ ਦੇ ਵਕਤ ਦੀ ਵੱਡੀ ਜ਼ਰੂਰਤ ਹੈ ਔਰ ਇਹ ਇੱਕ ਕਿਸਮ ਦੀ ਇੱਕ ਸ਼ੁਰੂਆਤ ਹੈ ਔਰ ਜੋ ਇਸ ਤਰ੍ਹਾਂ ਚੱਲਦੀ ਰਹਿਣੀ ਚਾਹੀਦੀ ਹੈ। ਮੇਰੀ ਤਰਫੋਂ ਸਾਰੇ ਵੀਰਾਂ ਨੂੰ ਦੁਆ ਸਲਾਮ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ। ਭਾਈ ਸਾਹਿਬ ਨੇ ਬਹੁਤ ਸੋਹਣੇ ਬੋਲ ਬੋਲੇ ਗੁਰਬਾਣੀ ਦੇ ਵਿੱਚੋਂ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਉਹਦੇ ਮੁਤਾਬਕ ਅੱਜ ਇੱਕ ਜੋ ਰੰਗ ਬਣਿਆ, ਜੋ ਇੱਕ ਸੰਗਤ ਜਿਹਨੂੰ ਕਿਹਾ ਜਾਂਦਾ ਹੈ, ਕਿਉਂਕਿ ਸੰਗਤ ਇਹ ਨਹੀਂ ਹੁੰਦਾ ਵੀ ਜੇ ਇਕੱਲੇ ਇੱਕ ਧਰਮ ਦੀ ਹੈ। ਧਰਮ ਮੈਨੂੰ ਇਹ ਲੱਗਦਾ ਵੀ ਸਿੱਖ ਧਰਮ, ਮੁਸਲਮਾਨ ਧਰਮ, ਹਿੰਦੂ ਧਰਮ ਜਾਂ ਜੋ ਵੀ ਧਰਮ ਚੱਲ ਰਹੇ ਨੇ, ਜੈਨੀ, ਬੋਧੀ ਜੋ ਵੀ ਹੈ, ਇਹ ਦੁਨਿਆਵੀ ਧਰਮ ਨੇ। ਔਰ ਸਭ ਤੋਂ ਸਰਵੋਤਮ ਧਰਮ ਜੇ ਹੈ ਇਨਸਾਨੀਅਤ ਧਰਮ ਹੈ। ਜੇ ਅਸੀਂ ਇਨਸਾਨ ਬਣ ਗਏ ਤਾਂ ਸਾਰੇ ਧਰਮ ਹੀ ਸਾਡੇ ਵਿੱਚ ਆ ਜਾਂਦੇ ਨੇ, ਕਿਉਂਕਿ ਜਿੰਨੇ ਵੀ ਸਾਡੇ ਪੀਰ, ਪੈਗੰਬਰ, ਔਲੀਏ, ਗੁਰੂ ਪਾਤਸ਼ਾਹ, ਅਵਤਾਰ ਜਿੰਨੇ ਵੀ ਹੋਏ ਨੇ, ਸਾਰਿਆਂ ਨੇ ਸਾਨੂੰ ਇੱਕ ਮਾਨਵਤਾ ਦਾ ਸੰਦੇਸ਼ ਦਿੱਤਾ ਹੈ, ਜਿਹਦੇ ਵਿੱਚ ਜਿੰਨੀਆਂ ਵੀ ਸੁਸਾਇਟੀਆਂ ਨੇ, ਆਰਗੇਨਾਈਜੇਸ਼ਨਾਂ ਨੇ ਜਾਂ ਜੋ ਵੀ ਲੀਡਰ ਨੇ, ਉਹਨਾਂ ਨੂੰ ਸਹਿਯੋਗ ਇਹ ਦੇਣਾ ਚਾਹੀਦਾ ਹੈ ਕਿ ਅੱਜ ਅਸੀਂ ਨਸ਼ਿਆਂ ਤੋਂ ਦੂਰ ਹੋ ਕੇ ਮਾਨਵਤਾ ਨੂੰ, ਇਨਸਾਨੀਅਤ ਨੂੰ ਪਹਿਲਾਂ ਪ੍ਰਾਇਓਰਿਟੀ ਤੇ ਰੱਖੀਏ, ਤਾਂ ਕਿ ਅਸੀਂ ਉਹ ਗੱਲ ਜੋ ਸਾਡੇ ਇੱਕ ਮੁਸਲਮਾਨ ਫਕੀਰ ਭਗਤ ਕਬੀਰ ਜੀ ਨੇ ਕਹਿਣਾ ਕੀਤੀ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਮੈਨੂੰ ਲੱਗਦਾ ਉਹ ਝਲਕ ਕਬੀਰ ਸਾਹਿਬ ਜੀ ਇਹ ਸਾਡਾ ਜਿਹੜੀ ਝਲਕ ਹੈ ਦੇਖ ਕੇ ਖੁਸ਼ ਹੁੰਦੇ ਹੋਣਗੇ ਵੀ ਜੋ ਸ਼ਬਦ ਅੱਜ ਮੈਂ ਦੁਨੀਆ ਨੂੰ ਦੇ ਕੇ ਆਇਆ ਸਾਂ ਸਮਝਾਉਣ ਵਾਸਤੇ, ਤੇ ਉਹ ਸ਼ਬਦਾਂ ਦੇ ਉੱਤੇ ਧਾਰਨੀ ਹੁੰਦੇ ਹੋਏ ਆਪ ਸਾਰੇ ਧੰਨਤਾ ਦੇ ਯੋਗ ਹੋ। ਇਸੇ ਕਰਕੇ ਆਪ ਸਭ ਦਾ welcome ਹੈ, ਜੀਓ ਆਇਆਂ ਨੂੰ ਹੈ। ਸਭ ਤੋਂ ਵੱਡੀ ਗੱਲ ਜੋ ਸਾਡੇ ਭਾਈ ਸਾਹਿਬ ਜੀ, ਸਾਡੇ ਇਬਰਾਹਿਮ ਵੀਰ ਜੀ, ਜਿਨ੍ਹਾਂ ਦੇ ਸੱਦੇ ਤੇ ਅਸੀਂ ਸਾਰੇ ਇੱਥੇ ਆਏ ਹੋਏ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।